ਫੇ ਪੈਸੇ ਦੇ ਕੇ ਆ ਬੜੀ ਹਰਾਨਗੀ ਹੋਈ ਕਿ 50 ਸਾਲਾਂ ਚ ਪਹਿਲੀ ਵਾਰ ਉਹ ਪਿੰਡ ਨੂੰ ਗਦਾਨ ਬਣੀ ਉੱਥੇ ਪੂਰੇ ਦਾ ਪੂਰਾ ਕੱਚਾ ਪਿੰਡ ਮੀਡੀਆ ਵਾਲਿਆਂ ਨੇ ਉਦੋਂ ਵੇਖਿਆ ਨਾ ਕੱਚੇ ਪਿੰਡ ਜਿੱਥੇ ਕੋਈ ਕੋਈ ਗਲੀ ਦੀ ਬੜੀ ਕੋਈ ਵਹਿਣੀ ਨਹੀਂ ਬੜੀ ਲੋਕ ਜ਼ਿਆਦੇ ਵੋਟਾਂ ਪਾ ਦਿੰਦੇ ਆ ਮੁੜ ਕੇ ਇਹ ਲੀਡਰ ਨਹੀਂ ਹੁੰਦੇ ਬਾਰਡਰ ਦੇ ਲੋਕਾਂ ਕੋਲ ਜ਼ਿਆਦੇ ਦੀ ਇਹ ਸਾਰੇ ਆਪਾਂ ਬਾਰਡਰ ਦੇ ਪਿੰਡ ਜਾ ਦੇ ਤਾ ਵੈਸੇ ਤੇ ਸਦਾ ਹੀ ਨਾਲਾ ਹਲਕੇ ਬਾਰਡਰ ਤੇ ਆ ਪਰ ਜਿਹੜੇ ਬਿਲਕੁਲ ਹੱਦ ਦੇ ਉੱਤੇ ਉਹ ਪਿੰਡ ਚੂਜ਼ ਕੀਤੇ ਆ ਕਿ ਇਹਨਾਂ ਨੂੰ ਕੋਈ ਵਿਚਾਰਿਆ ਨਾ ਕਿਉਂਕਿ ਜਦੋਂ 22 ਤੋਂ ਪਹਿਲਾਂ ਅਸੀਂ ਡੋਰ ਟੂ ਡੋਰ ਕਰਦੇ ਹੀ ਕੈਂਪੇਨ ਕਰਦੇ ਸੀ ਉਦੋਂ ਸਾਨੂੰ ਲੋਕ ਕਹਿੰਦੇ ਸੀ ਜੀ ਵੋਟ ਪਾ ਦਾਂਗੇ ਪਰ ਵੋਟ ਲੈਣ ਤੋਂ ਬਾਅਦ ਕਦੀ ਵੀ ਸਾਡੇ ਹਲਕੇ 'ਚ ਮੁੜ ਕੇ ਕੋਈ ਲੀਡਰ ਨਹੀਂ ਵੜਿਆ ਤੇ ਮੈਂ ਹਰਕਤ ਨੂੰ ਕਹਿੰਦਾ ਸੀ ਜਦ ਇੱਕ ਤਾਂ ਵੋਟ ਤੇ ਪਾਓਗੇ ਇੱਕ ਸਾਡੀਆਂ ਆਉਣੀਆਂ ਸੋ ਹੁਣ ਅਸੀਂ ਕਈ ਕਈ ਚੱਕਰ ਜਿਹੜੇ ਆ ਉਹ ਲਾਏ ਆ ਲਾ ਰਹੇ ਆ ਅਗਲੇ 2.5 ਸਾਲ ਵੀ ਇਸੇ ਕੰਮ ਤੇ ਆ 2.5 ਸਾਲਾਂ ਦੇ ਵਿੱਚ ਇੱਕ ਵੀ ਚੀਜ਼ ਜਿਹੜੀ ਅਜ ਨਾਵੇਂ ਦੇ ਹਲਕੇ ਦੇ ਵਿੱਚ ਛੜਕਾਂ ਤੋਂ ਲੈ ਕੇ ਹਾਜੀ ਬਿਲਕੁਲ ਬੋਲੇ ਜਿਹੜੀ ਅਸੀਂ ਵਿਕਾਸ ਦੀ ਉਹ ਰਹਿਣ ਦੀ ਜਿਹੜੀ ਉਹ ਇੱਕ ਜਿਹੜਾ ਪਿਛਲੇ ਹਫਤੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜਾ ਅਸੀਂ ਸ਼ੁਰੂ ਕੀਤਾ ਰੇਲਵੇ ਲਾਈਨ ਕਿ ਜਨਾਲਾ ਬੱਲਰਵਾਲ ਨੂੰ ਰੇਲਵੇ ਲਿੰਕ ਦੇ ਨਾਲ ਜਿਹੜਾ ਜੋੜਿਆ ਜਾਵੇ ਸਾਦੇ ਦੇਸ਼ ਦੇ ਨਾਲ ਜੋੜਿਆ ਜਾਵੇ ਰੇਲਵੇ ਦੇ ਥਰੂ ਇਹ ਮੈਂ ਜਿਹੜੀ ਮੀਟਿੰਗ ਕਰਕੇ ਆਈ ਮੈਨੂੰ ਬੜੀ ਖੁਸ਼ੀ ਹੋਈ ਕਿ ਕੱਲ ਮੈਨੂੰ ਦਿੱਲੀੋਂ ਅਫਸਰਾਂ ਦੀ ਕਾਲ ਆਈ ਜੀ ਕਿ ਅਸੀਂ ਤੁਹਾਡੇ ਏਜੰਡੇ ਦੇ ਉੱਤੇ ਆਪਣੀਆਂ ਮੀਟਿੰਗਾਂ ਸ਼ੁਰੂ ਕਰਤੀਆਂ ਔਰ ਜੇ ਰੇਲਵੇ ਰੇਲਵੇ ਟ੍ਰੈਕ ਬਣ ਜਾਂਦਾ ਬੱਲਵਾਨ ਤੱਕ ਰੇਲਵੇ ਸਟੇਸ਼ਨ ਬਣ ਜਾਂਦਾ ਅਜਨਾਲਾ ਅਸੀਂ ਜੇ ਰੇਲਵੇ ਦੇ ਨਾਲ ਜੁੜ ਜਾਂਦੇ ਹਾਂ ਤੇ ਸਦ ਅਜਨਾਲਾ ਅਵਕਾਸ ਦੇ ਬੱਖੋਂ ਤੁਸੀਂ ਦੇਖਿਓ ਸਭ ਤੋਂ ਮੋਰੀ ਹੋਊਗਾ ਇਹੀ ਕਾਰਨ ਹੈ ਕਿ ਹੁਣ ਤੱਕ ਅਜਨਾਲੇ ਦੇ ਵਿੱਚ ਇੱਕ ਬਿਨਾ ਸ਼ੂਗਰ ਮਿਲ ਤੋਂ ਕੋਈ ਫੈਕਟਰੀ ਨਹੀਂ ਆਈ ਉਹਦਾ ਕਾਰਨ ਇਹ ਹੈਗਾ ਜਦੋਂ ਮੈਂ ਹੁਣ ਸਾਡੇ ਵਿਕਾਸ ਲਈ ਜਦੋਂ ਇੰਡਸਟਰੀ ਵਾਸਤੇ ਸੀਐਮ ਸਾਹਿਬ ਨੇ ਸ਼ੁਰੂ ਕੀਤਾ ਇਨਵੈਸਟ ਪੰਜਾਬ ਦੇ ਵਿੱਚ ਤੇ ਮੈਂ ਕਈ ਕੰਪਨੀਆਂ ਨੂੰ ਕਿਹਾ ਕਿ ਜੇ ਤੁਸੀਂ ਇਹ ਨਾਲੇ ਮਤਲਬ ਫੈਕਟਰੀਆਂ ਲਾਓ ਉਹਨਾਂ ਨੇ ਜਦੋਂ ਇਹ ਨਾਲੇ ਦਾ ਸਰਵੇ ਕੀਤਾ ਉਹ ਕਹਿੰਦੇ ਤੁਹਾਡਿਆ ਸਾਹਿਬ ਨਾ ਇੱਥੇ ਛੜਕਾ ਨਾ ਤੁਹਾਡੇ ਕੋਲ ਬਿਜਲੀ ਆ ਗਈ ਨਾ ਉੱਥੇ ਰੇਲਵੇ ਦੀ ਕੋਈ ਲਾਈਨ ਐਸ ਕਰਕੇ ਤੁਹਾਡੇ ਇੰਡਸਟਰੀ ਲੱਗਣੀ ਮੈਂ ਜਿੰਨੇ ਬੰਦੇ ਇਕੱਲੇ ਸਾਰੇ ਹੱਥ ਖੜੇ ਕਰ ਗਏ ਉਹ ਫਿਰ ਮੈਂ ਸਭ ਤੋਂ ਪਹਿਲਾਂ ਮਤਲਬ ਜਿਹੜਾ ਇਹ ਨਾਲੇ ਦਾ ਬਿਜਲੀ ਕਾਰ 66 ਕੇਵੀ ਤੋਂ 60 ਸਾਲ ਤੋਂ ਪਿਛਲੇ 60 ਸਾਲ ਤੋਂ ਸਾਡ ਬੰਦਾ ਬੁੱਢਾ ਹੋ ਜਾਂਦਾ 68 ਕੇਵੀ ਦਾ ਸਬਸਟੇਸ਼ਨ ਮਾਂ ਜੋ ਮੁੱਖ ਹੁੰਦੀ ਕਰੋ 220 ਕੇਵੀ ਦਾ ਕਰਾਇਆ ਤਾਂ ਜੋ ਨਸੀ ਲੱਗ ਸਕੇ ਮੇਰੇ ਇਲਾਕੇ ਦੇ ਵਿੱਚ ਉਹਦੇ ਨਾਲੇ ਦੇ ਲੋਕਾਂ ਨੂੰ ਕਦੀ ਬਿਜਲੀ ਦਾ ਸਹਮਣਾ ਨਹੀਂ ਕਰਨਾ ਉਹ ਅਸੀਂ ਵੱਡੀ ਲੈਵਲ ਤੇ ਛੜਕਾ ਬਣਾ ਰਹੇ ਜਿੰਨੇ ਚਿਰ ਰੋਡ ਨਹੀਂ ਹੋਣਗੀਆਂ ਇਹ ਵਿਨਿਆਦੀ ਢਾਂਚਾ ਜਿੰਨਾ ਚਿਰ ਰੋਡ ਦੀ ਤੁਹਾਡੇ ਕੋਈ ਇੰਡਸਟਰੀ ਨਹੀਂ ਆਉਗੀ ਕੋਈ ਬੰਦਾ ਛੱਲ ਲਾ ਕੇ ਰਾਜੀ ਨਹੀਂਗਾ ਆਪਾਂ ਰੋਡ ਜਿਹੜੀਆਂ ਉਹ ਬਣਾਉਂਦੀਆਂ ਤੀਜਾ ਜੇ ਆਪਾਂ ਰੇਲਵੇ ਦੇ ਨਾਲ ਜੁੜ ਜਾਂਦੇ ਤੁਸੀਂ ਦੇਖਿਓ ਅੱਜ ਅੱਜ ਹੋ ਸਕਦਾ ਕਈ ਲੋਕ ਕਹਿੰਦੇ ਹੋਰ ਕੇਦੇ ਜੀ ਉਦਾਂ ਹੀ ਗੱਲਾਂ ਨੇ ਬਸ ਸੱਤ ਗੱਲਾਂ ਉਦਾਂ ਨਹੀਂ ਹੁੰਦੀਆਂ ਗੱਲਾਂ ਜਦੋਂ ਹੁੰਦੀਆਂ ਤੇ ਗੱਲਾਂ ਦੇ ਅਰਥ ਹੁੰਦੇ ਆ ਔਰ ਗੱਲ ਜਦੋਂ ਇੱਕ ਵਾਰ ਸ਼ੁਰੂ ਹੁੰਦੀ ਹੈ ਭਾਵੇਂ ਉਹਨੂੰ 50 ਸਾਲ ਲੱਗ ਜਾਣ 20 ਸਾਲ ਲੱਗ ਜਾਣ 30 ਸਾਲ ਲੱਗ ਜਾਣ 10 ਸਾਲ ਲੱਗ ਜਾਣ 5 ਸਾਲ ਲੱਗ ਜਾਣ 2 ਸਾਲ ਲੱਗਣ ਜਿੰਨਾ ਮਰਜ਼ੀ ਲਗਣ ਸਾਡੇ ਤੋਂ ਬਾਅਦ ਵੀ ਜਿਹੜੇ ਲੋਕ ਆਉਣਗੇ ਇੱਥੇ ਉਹ ਸਾਡੇ ਮੰਗ ਕਰਨਗੇ ਕਰਨਗੇ ਕਿ ਰੇਲਵੇ ਨਾਲ ਸਾਡੂੰ ਜੋੜਿਆ ਜਾਵੇ ਕਿਉਂ ਨਾ ਜੋੜਿਆ ਅਸੀਂ ਸਦਤ ਦੇ ਬੈਠੇ ਹਾਂ ਬਿਲਕੁਲ ਬਾਰਡਰ ਤੇ ਬੱਲਰਵਾਲ ਪਿੰਡ ਆਲੋ ਜਿਹੜੀ ਦਸਾਂ ਨੋਹਾਂ ਦੇ ਕਿਰਤ ਦਾ ਸਦਾਨਤ ਹੈ ਸਾਡੇ ਆਵਾਜ਼ ਸਿੱਖ ਬਰਾਦੀ ਸਭ ਤੋਂ ਵੱਧ ਕਿਰਤ ਕਰਦੀ ਕਿਰਤ ਕਰਨ ਵਾਲੇ ਉਹ ਲੋਕ ਹੈ ਪਰ ਉਹਨਾਂ ਦੀ ਕਿਰਤ ਦਾ ਮੁੱਲ ਨਹੀਂ ਪਿਆ ਇਸ ਕਰਕੇ ਕਿਉਂਕਿ ਉੱਥੇ ਰੇਲਵੇ ਲਿੰਕ ਜਿਹੜੀ ਆ ਉਹ ਹੈ ਨਹੀਂ ਜੇ ਰੇਲਵੇ ਲਿੰਕ ਹੋਵੇ ਉਹ ਬੰਦੇ ਇੰਨਾ ਕੰਮ ਕਰਦੇ ਆ ਨਾ ਇੰਨੀ ਅੱਪਾ ਛੋਟੀ ਜਿਹੜੀ ਪਿੰਡੂ ਨਸਤੀ ਐ ਕਿਹੜੀ ਲੂ ਇੰਡਸਟਰੀ ਐ ਉਹ ਡਵੈਲਪ ਕਰ ਸਕਦੇ ਉੱਥੇ ਕਿ ਲੋਕ ਵਿਚਾਰੇ ਆਪਣੇ ਟ੍ਰੇਨ ਦੇ ਵਿੱਚ ਜਿਹੜੇ ਲੋਕਾਂ ਨੂੰ ਪਤਾ ਹੋਊਗਾ ਕਿ ਡੇਰੇ ਬਾਬੇ ਨਾਨਕ ਤੋਂ ਜਿਹੜੀ ਟ੍ਰੇਨ ਜਾਂਦੀ ਐ ਉਹ ਟ੍ਰੇਨ ਦੇ ਉੱਤੇ ਕਿੰਨੇ ਲੋਕ ਪੜ ਜਾਂਦੇ ਆ ਕਿੰਨੇ ਲੋਕ ਰੋਜ਼ ਆਪਣਾ ਦੁੱਧ ਲੈ ਕੇ ਜਾਂਦੇ ਆ ਕਿੰਨੇ ਲੋਕ ਰੋਜ਼ ਅੰਮ੍ਰਿਤਸਰ ਦਾ ਆਪਣੀ ਸਬਜ਼ੀ ਲੈ ਕੇ ਜਾਂਦੇ ਆ ਉਹ ਜਿਹੜੇ ਬੰਦੇ ਉਸ ਏਰੀਆ ਦੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਅੱਜ ਦੇ ਬੱਲਵਾਲ ਤੋਂ ਬੰਦਾ ਅੰਮ੍ਰਿਤਸਰ ਨੂੰ ਜਾਂਦਾ ਤੇ ਉਹ ਸਾਰਾ ਉਹਨਾਂ ਜਾਂ ਚੰਬਸਰ ਤੇ ਸਾਦੀ ਦਿਹਾੜੀ ਵੀ ਲੱਗਦੀ ਆ ਤੇ ਘੱਟੋ ਘੱਟ 100 ਰੁਪਏ ਲੱਗ ਜਾਂਦਾ ਉਹਦਾ ਆਉਣ ਜਾਣ ਕਦਾਇਆ ਤੇ ਬਹੁਤ ਲੋਕਾਂ ਨੂੰ ਪਤਾ ਨਹੀਂਗਾ ਕਿ ਡੇਰਾ ਬਾਬਾ ਨਾਨਕ ਤੋਂ ਜਿਹੜੀ ਰੇਲ ਅੰਮ੍ਰਿਤਸਰ ਜਾਂਦੀ ਆ ਵੇਰਕੇ ਤੱਕ ਜਾਂਦੀ ਆ ਉੱਥੇ ਤਿੰਨ ਤਿੰਨ ਮਹੀਨਿਆਂ ਦੇ ਲੋਕਾਂ ਦੇ ਪਾਸ ਬਣੇ ਆ 10-10 ਰੁਪਏ ਦੇ ਵਿੱਚ ਉਹ ਪਾਸ ਤਿਕਾਉਂਦੇ ਬਹਿ ਕੇ ਗਾਂ ਜਾਂਦੇ ਆ ਕੋਈ ਦੁੱਧ ਵੇਚ ਆਉਂਦਾ ਕੋਈ ਸਬਜ਼ੀ ਵੇਚ ਆਉਂਦਾ ਜੋ ਕਿਸੇ ਦੀ ਕੋਈ ਚੀਜ਼ ਸੋ ਮੇਰੇ ਮਨ ਦੀ ਇੱਛਾ ਹੈ ਕਿ ਨਾਲੇ ਦੇ ਲੋਕਾਂ ਨੂੰ ਰੇਲਵੇ ਟਰੈਕ ਦੇ ਨਾਲ ਜਿਹੜਾ ਉਹ ਜੋੜਿਆ ਜਾਵੇ ਇਹਦੇ ਦੀ ਮੈਂ ਜ਼ਿੰਦਗੀ ਦੇ ਆਖਰੀ ਦਿਨ ਤੱਕ ਲੜਾਈ ਲੜਦੇ ਰਾਂਗੇ ਉਦੋਂ ਇਹ ਹੋਊਗੀ ਜਿੰਨਾ ਵਧੀਆ ਹੰਗਾ ਦਾ ਮਿੰਨੂ ਰੇਲਵੇ ਰਾਜਵੰਤੀ ਨੇ ਦਿੱਤਾ ਅਫਸਰ ਨੇ ਦਿੱਤਾ ਮਹਾਰਾਜ ਸੱਚੇ ਬਾਦਸ਼ਾਹ ਬਾਬਾ ਬੁੱਢਾ ਸਾਹਿਬ ਦੀ ਮਿਹਰ ਹੈ ਇਸ ਹਲਕੇ ਦੇ ਉੱਤੇ ਤੁਸੀਂ ਦੇਖਿਓ ਕੀ ਬਣਦਾ ਉਹਨਾਂ ਦਾ ਰੇਲਵੇ ਸਟੇਸ਼ਨ ਵੀ ਬਣੂਗਾ ਔਰ ਇਹਦੇ ਵਾਸਤੇ ਵੀ ਲੋਕ ਹਦਾਨ ਹੋ ਜਾਣਗੇ ਵੀ ਐਦਾਂ ਵੀ ਹੋ ਸਕਦਾ ਲੋਕ ਸੋਚਦੇ ਕਿ ਐਦਾਂ ਹੁੰਦਾ ਨੇ ਲੋਕਾਂ ਨੇ ਪਹਿਲਾਂ ਅਦਾਲਤ ਦੇ ਲੋਕਾਂ ਦੇ 326 ਦੇ 307 ਦੇ ਅਰੇਪ ਦੇ ਪੱਸੇ ਵੇਖੇ ਵਕਾਸ ਜਿਹੜਾ ਉਹਨਾਂ ਨੂੰ ਹੋੜ ਨਜ਼ਰ ਆਊਗਾ ਕਿ ਵਕਾਸ ਕਿਉਂਦਾ ਔਰ ਵੋਟ ਦਾ ਅਰਥ ਕੀ ਹੈ ਵੋਟ ਕਿਉਂ ਪਾਉਂਦੇ ਅਸੀਂ ਵੋਟ ਦੀ ਕੀਮਤ ਕਿੰਨੀ ਹੈ ਜੇ ਤੁਸੀਂ ਸਹੀ ਬੰਦੇ 'ਤੇ ਵੋਟ ਪਾ ਦਿੰਦੇ ਹੋ ਸਰ ਤੇ ਤੁਹਾਡਾ ਹਲਕਾ ਚਾਹੇ ਉਹ ਲੋਕ ਸਭਾ ਦਾ ਮੈਂਬਰ ਹੈ ਚਾਹੇ ਉਹ ਤੁਹਾਡਾ ਐਮ ਐਲ ਏ ਆ ਉਹ ਤੁਹਾਡਾ ਹਲਕਾ ਬਣ ਸਕਦਾ ਤੁਹਾਡੀ ਵੋਟ ਇੰਨੀ ਇਹਦੀ ਕੀਮਤ ਹੈ ਮੈਂ ਤਾਂ ਹੀ ਇਲੈਕਸ਼ਨ ਦੇ ਵਿੱਚ ਲੋਕਾਂ ਨੂੰ ਕਹਿੰਦਾ ਕਿ ਸੋਚ ਕੇ ਵੋਟ ਪਾਓ ਇਹ ਲੋਕ ਜੇ ਆ ਪੈਸੇ ਵੰਡਦੇ ਸ਼ਰਾਬਾਂ ਵੰਡਦੀਆਂ ਲੋਕਾਂ ਨੂੰ ਮਦਦ ਨਸ਼ੇ ਵੰਡ ਕੇ ਵੋਟਾਂ ਲੈ ਲੀਆਂ ਤਾਂ ਹੀ ਅੱਜ ਤੱਕ ਇਹ ਨਾਲੇ ਦੇ ਵਿੱਚ ਕੋਈ ਚੀਜ਼ ਨਹੀਂ ਲੱਗੀ ਉਹਨ ਆਪਣੀ ਇਹ ਕੋਸ਼ਿਸ਼ ਹੈ ਕਿ ਆਪਾਂ ਵਿਕਾਸ ਕਰੀਏ ਆਪਣੇ ਪਿੰਡਾਂ ਦੇ ਵਿੱਚ ਲਿੰਕ ਰੋਡ ਬਗਾਦਾ ਮੈਂ ਲਿੰਕ ਰੋਡਾਂ ਦਾ ਪੂਰਾ ਇੱਕ ਦਰਖਾ ਬਣਾਇਆ ਉਹ ਵੀ ਮੈਂ ਤੁਹਾਨੂੰ ਅਗਲੇ ਦਿਨ ਵੀ ਦਿਖਾਉਂਗਾ ਕਿ ਉਹਦੇ ਜਿ ਕਿੱਦਾਂ ਅਸੀਂ ਛੜਕਾ ਬਣਾ ਦੇਆ ਉਹ ਛੜਕਾ ਅਸੀਂ ਮਾਨ ਸਾਹਿਬ ਕੋ ਵੀ ਪੈਸੇ ਲਏ ਆ ਮੰਡੀ ਬੋਰਡ ਕੋ ਕਈ ਪਾਸੇ ਤੋਂ ਪਤਬੰਦ ਕਰਿਆ ਮੈਂ ਉਹਦਾ ਕਿ ਕੋਈ ਵੀ ਲਿੰਕ ਛੜਕ ਜਿਹੜੀ ਅਜ ਨਾਲ ਆ ਸ਼ਾਇਦ ਜਿਹੜਾ ਇਹਦੇ ਵਿੱਚ ਇੱਕ ਮੇਜਰ ਪ੍ਰੋਬਲਮ ਆ ਕਿ ਇੱਥੇ ਸਰ ਮਤਲਬ ਜਿਹੜੀ ਟ੍ਰੈਫਿਕ ਉਹਦਾ ਇੱਕ ਬਿਗ ਕਾਰਨ ਆ ਕਿ ਹੋਰ ਨਵੰਬਰ ਦੇ ਵਿੱਚ ਗੱਨਾ ਆ ਜਾਣਾ ਤੇ ਮਾਤ ਤੱਕ 15 ਅਪ੍ਰੈਲ ਤੱਕ ਗੰਨੇ ਨੇ ਅjnale ਸਹਿਰ ਦਾ ਜੀੜਾ ਦਾ ਕਰਨਾ ਕਿਉਂਕਿ ਟ੍ਰੈਫਿਕ ਹੋ ਜਾਂਦੀ ਰਾਈ ਕੋਈ ਨਹੀਂ ਸ਼ੁਗਰ ਮੇਲ ਨੂੰ ਜਾਣ ਦੀ ਤੇ ਮੈਂ ਇੱਕ ਛੜਤ ਪਲਾਨ ਕੀਤੀ ਆ ਕਿ ਜਿਹੜੀ ਅjnale ਤੋਂ ਬਾਹਰ ਬਾਹਰ ਆਵੇ ਸਿੱਧੀ ਸ਼ੁਗਰ ਮੇਲ ਤੇ ਚੱਲ ਜਾ ਜੀ ਇਦੋਂ ਦੋਂ ਹੋ ਗਿਆ ਕੰਮ ਇਦੋਂ ਦੋ ਬਣ ਗਿਆ ਇਦੋਂ ਵੀ ਕਾਵੇ ਕਿ ਕਿਸੇ ਵੀ ਕਿਸਾਨ ਨੂੰ ਮਤਲਬ ਟ੍ਰੈਫਿਕ ਦੇ ਵਿੱਚ ਫਸਣਾ ਨਾ ਪਵੇ ਲੋਕ ਵੀ ਨਾ ਖਰਾਬ ਹੋਣ ਕਿਸਾਨ ਵੀ ਟਾਈਮ ਨਾ ਹੋਵੇ ਟਾਈਮ ਨਾ ਜਾਵੇ ਅੱਪਾ ਉਹ ਛੜਕ ਜਿਹੜੀ ਆ ਮੈਂ ਦਿਖਾ ਕੇ ਲਿਆ ਆ ਆਪਸਾਂ ਨੂੰ ਚਾਰ ਪੰਜ ਦਿਨ ਪਹਿਲਾਂ ਅਫਸਰ ਨਾਲ ਖੜੇ ਸੀਗੇ ਕਲਵੰਡੀ ਦਾਇਆ ਦਾਦੂ ਤੋਂ ਸਿੱਧੇ ਦੇਖਿਓ ਤੁਸੀਂ ਕੀ ਵਰਦਾ ਅਗਲੇ 23 ਸਾਲਾਂ ਜੋ ਮੇਰਾ ਮੇਨ ਪ੍ਰੋਜੈਕਟ ਹੈ ਕਿ ਜਿਹੜੇ ਬਾਰਡਰ ਦੇ ਉੱਤੇ ਆ ਸਰਪੰਚੋ ਨਹੀਂ ਬੈਠੇ ਪਿੱਛੇ 100 100 ਗੱਲਾ ਗੰਨਾ ਲਾਇਆ ਇਹਨਾਂ ਨੇ ਉਹਦੇ ਇਹਨਾਂ ਨੂੰ ਕਿੰਦੀ ਸੌਖ ਹੋ ਜੂਗੀ ਕਿ ਬੰਦਾ ਕਿੱਥੇ ਸ਼ਹਿਦਸ ਫਸਿਆ ਦਿੰਦਾ ਕਿੱਥੋਂ ਬਾਦ ਦਾ ਬਾਦ ਸਿੱਧਾ ਮਹਿਲਤ ਜਿਹੜਾ ਜਾਇਆ ਤੋਂ ਸੋ ਇਹ ਵਿਕਾਸ ਲਈ ਜਿਹੜਾ ਅੱਜ ਵੀ ਮੀਟਿੰਗ ਕੀਤੀ ਅੱਜ ਜਿਹੜੇ ਇਹ ਪੈਸੇ ਦਿੱਤੇ ਆ ਇਹ ਇਹ ਵਿਕਾਸ ਹਰ ਪਿੰਡ ਦਾ ਹਰ ਗਲੀ ਦਾ ਹਰ ਘਰ ਦਾ ਕਰ ਅਸੀਂ ਵੀ ਵਧਾਂ ਸਬਾਲ ਕਾਇਨਾਲੇ ਦੇ 26 ਪਿੰਡਾਂ ਨੂੰ ਜਿਹੜੇ 65 ਲੱਖ ਦੇ ਬੰਦੇ ਜਿਹੜੇ 65 ਲੱਖ ਦੇ ਚੈੱਕ ਜਿਹੜੇ ਉਹ ਡਿਲੀਵਰ ਕੀਤੇ ਅਸੀਂ ਬਲੋ ਜਿਹੜਾ 43 ਲੱਖ ਜਿਹੜਾ ਅਈ ਨਾਲੇ ਬਲਾਕ ਦੇ ਵਿੱਚ ਤੇ 22 ਲੱਖ ਰੁਪਈਆ ਜਿਹੜਾ 22 ਲੱਖ ਰੁਪਈਆ ਰਬਦਾਸ ਬਲਾਕ ਦੇ ਵਿੱਚ ਟੋਟਲ ਜਿਹੜੇ 26 ਪਿੰਡ ਦੇ ਜਿੰਦਾ ਚ ਅਬੂ ਸਾਹਿਦ ਹਵਾਨ ਬਾਜਵਾ ਬਲਬਾਵਾ ਭਗਵਾਨਪੁਰਾ ਬੋੜਾਲਾ ਚਾਰਪੋੜ ਅਬੂਸੈਦ ਬੋਲੀ ਜਮਦਾਸ ਤੇ ਚਾਹਪੋੜ ਦੇ ਦੋ ਚੱਕ ਆ ਅਲੀਵਾਲ ਕੋਟਲੀ ਬੱਕਰਾ ਹੂ ਬਾਟ ਪੱਖਾ ਅਦੀ ਸਿੰਘ ਪੋਯਾਲੀ ਬਲੱਬੇ ਦਰਿਆ ਅਲੀਵਾਲ ਕੋਟਲੀ ਦਿਆਲ ਪੱਟੀ ਅਲੀਵਾਲ ਕੋਟਲੀ ਬਰਲਾਸ ਸੈਦਪੁਰ ਖੁਰਦ ਆਬਾਦੀ ਗਮਚਕ ਦੱਲਾ ਰਾਜਪੂਤਾ ਚੱਕ ਬਾਲਾ ਚੱਕ ਡੋਗਦਾ ਆਬਾਦੀ ਦੇ ਹਿਸਾਬ ਸੇ ਅਸੀਂ ਪਿਛਲੇ ਹਫਤੇ 1 ਕਰੋੜ ਕਰੀਬ 29 ਲੱਖ ਦੇ ਚੈੱਕ ਜਿਹੜੇ ਸੀ ਉਸਦੇ ਵੀ 19 ਪਿੰਨਾਂ ਨੂੰ ਦਿੱਤੇ ਸੀ ਅੱਜ ਫਿਰ ਇਹ ਚੈੱਕ ਅਸੀਂ ਮਤਲਬ ਸਾਡੇ ਇਹ ਨਾਲੇ ਹਲਕੇ ਦੇ ਵਿੱਚ ਦੇ ਦੇ ਰਹੇ ਹਾਂ ਇਹ ਉਹਨਾਂ ਪਿੰਨਾਂ ਨੂੰ ਦੇ ਰਹੇ ਹਾਂ ਜਿੱਥੇ ਪਹਿਲਾਂ ਅਜੇ ਘੱਟ ਕੰਮ ਹੋਇਆ ਉੱਥੇ ਬਾਕੀ ਕੰਮ ਜਿਹੜੇ ਆ ਉਹ ਅਸੀਂ ਕਰਾ ਰਹੇ ਮੇਰਾ ਟੀਚਾ ਕਿ ਆ ਜਿਹੜੇ ਅਗਲੇ 2.5 ਸਾਲ ਹਨ ਉਹਨੇ ਮਤਲਬ ਜਿਹੜੀ 16 ਤਰੀਕ ਲੰਗੀ ਹੈ ਉਸ ਤੋਂ ਬਾਅਦ 19 ਲੰਗੀ 2.5 ਸਾਲ ਹੋ ਗਏ ਸਰਕਾਰ ਨੂੰ ਬਾਕੀ 2.5 ਸਾਲਾਂ ਦੇ ਵਿੱਚ ਵਕਾਸ پورے ਪੰਜਾਬ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾ ਕਿ ਪੂਰੇ ਪੰਜਾਬ 'ਚ ਇੱਕ ਸਾਤ ਬਰਾਬਰ ਵਕਾਸ ਜਿਹੜਾ ਕਰਨਾ ਤੇ ਆਪਾਂ ਜਿਹੜਾ ਅਜ ਨਾਲ ਇਹ ਹਲਕੇ ਦੇ ਵਿੱਚ ਕੋਈ ਪਿੰਡ ਜਿਹੜਾ ਕੋਈ ਪੰਚਾਇਤ ਨਹੀਂ ਰਹਿਣ ਦੇਣੀ ਜਿਹੜੀ ਇਹ ਕਵੇ ਕਿ ਮੈਨੂੰ ਪੈਸੇ ਨਹੀਂ ਮਿਲੇ ਜਾਂ ਮੇਰਾ ਕੰਮ ਨਹੀਂ ਹੋਇਆ ਤੋ ਮੈਂ ਉਸ ਕੰਮ ਤੇ ਲੱਗਾ ਕਿ ਵੱਧ ਵੱਧ ਪੈਸੇ ਜਿਹੜੇ ਆਪਣੇ ਏਰੀਏ ਨੂੰ ਪਿੰਡਾਂ ਦੇ ਜਿਹੜੇ ਕੰਮ ਪਿੰਡਾਂ ਦੇ ਵਿੱਚ ਪਿਛਲੇ 50 ਸਾਲਾਂ 'ਚ ਨਾ ਕਿਸੇ ਨੇ ਛੱਪੜ ਬਣਾਈਆਂ ਨਾ ਕਿਸੇ ਨੇ ਫਿਰਨੀਆਂ ਬਣਾਈਆਂ 40 ਸਫੇ ਦੇ ਜਿਹੜੇ ਪਿੰਡ ਦੇ ਹੁੰਦੇ ਆ ਉਹਦਾ ਅੱਜ ਵੀ ਇੰਨੇ ਚਿਰ ਬਾਅਦ ਗਲੀਆਂ ਨਾਲੀਆਂ ਲਈ ਲੋਕ ਸਾਡੇ ਕੋਲ ਪੈਸੇ ਮੰਗਦੇ ਆ ਹਰ ਮੈਂ ਬੀਤੇ 2 ਦਿਨ ਪਹਿਲਾਂ ਦੱਲਾਵਾਜਪੂਤਾ ਤੇ ਡੱਲਾ No matter look.